ਇਹ ਪਾਣੀ ਇੰਨਾ ਤੇਜ਼ ਆ ਰਿਹਾ ਸੀ ਕਿ ਇਸ ਨੇ ਆਹ ਜਿਹੜਾ ਕਿਨਾਰਾ ਇਸ ਪਾਸੇ ਹੈ, ਇਹ ਖੋਰਨਾ ਸ਼ੁਰੂ ਕਰ ਦਿੱਤਾ। ਪਰ ਇੱਥੋਂ ਦੇ ਲੋਕਾਂ ਨੇ ਅਗਾਊਂ ਆਪਣੇ ਪ੍ਰਬੰਧ ਕਰਦਿਆਂ ਇਹ ਸਾਰੇ ਦਾ ਸਾਰਾ ਕਾਰਜ ਸ਼ੁਰੂ ਕਰ ਲਿਆ। ਔਰ ਇਹ ਕਾਰਜ ਕੁਝ ਇਸ ਤਰ੍ਹਾਂ ਦੇ ਨਾਲ ਹੈ ਕਿ ਇਹ ਗੱਟੇ ਮਿੱਟੀ ਦੇ ਭਰੇ ਜਾ ਰਹੇ ਆ, ਮਿੱਟੀ ਆ ਰਹੀ ਹੈ ਬਾਹਰੋਂ।
ਇਹ ਜੀ ਖੁਰ ਸਕਦਾ, ਇਹਦੇ ਖੁਰ ਸਕਦਾ। ਇਹ ਮਤਲਬ ਵੀ 88 ਤੋਂ ਲੱਗ ਕੇ ਅੱਜ ਤੱਕ ਜਿਹੜਾ ਇਹ ਦਰਿਆ ਵਾ, ਲੋਕਾਂ ਦੀਆਂ ਮਾਲਕੀ ਪੈਲੀਆਂ 'ਚ ਵਗ ਰਿਹਾ। ਉਦੋਂ ਪਿਛਲੇ ਸਾਲ ਦੇ ਵਿੱਚ ਬੰਨ੍ਹ ਟੁੱਟ ਗਿਆ, ਜ਼ਮੀਨਾਂ ਲੋਕਾਂ ਦੀਆਂ ਖਰਾਬ ਹੋਈਆਂ। ਐਰਕੀ ਵੀ ਇਹ ਟੁੱਟ ਕੇ ਤੇ ਪਿੱਛੋਂ ਤੋੜ ਕੇ ਨਾਲ ਜੁੜ ਚੱਲਿਆ। ਉਹ ਬੰਨੇ ਉਧਰੋਂ ਬੱਧਾ, ਮੁੜ ਕੇ ਉਧਰੋਂ ਢਾਹ ਹੋ ਗਈ, ਫਿਰ ਇਸ ਬੰਨੇ ਢਾਹ ਆ ਗਈ।
ਤਾਂ ਜਿੱਥੇ ਅਸੀਂ ਸੁਲਤਾਨਪੁਰ ਲੋਧੀ ਦੇ ਉਹਨਾਂ ਡੁੱਬੇ ਹੋਏ ਪਿੰਡਾਂ ਦੇ ਹਾਲਾਤ ਵਿਖਾਏ, ਹੁਣ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਭਰਾਵਾਂ ਪਿੰਡ ਦੇ ਨੇੜੇ ਆ। ਇਹ Sutlej ਦਰਿਆ ਹੈ। Sutlej ਵੀ ਆਪਣੇ ਉਫਾਨ ਤੇ ਹੈ ਇਸ ਵੇਲੇ। ਤੁਸੀਂ ਪਾਣੀ ਦੀ ਰਫ਼ਤਾਰ ਚੈੱਕ ਕਰੋ ਇੱਕ ਵਾਰ ਕਿ ਪਿੱਛੋਂ ਜਦੋਂ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਮਜਬੂਰੀ ਹੈ, ਪਾਣੀ ਛੱਡਣਾ ਹੀ ਪੈਣਾ। ਔਰ ਜਦੋਂ ਇਹ ਪਾਣੀ ਨੂੰ ਛੱਡਿਆ ਤਾਂ ਇੱਥੇ ਨੁਕਸਾਨ ਇਹ ਹੋਇਆ ਕਿ ਇਹ ਪਾਣੀ ਇੰਨਾ ਤੇਜ਼ ਆ ਰਿਹਾ ਸੀ ਕਿ ਇਸ ਨੇ ਆਹ ਜਿਹੜਾ ਕਿਨਾਰਾ ਇਸ ਪਾਸੇ ਹੈ, ਇਹ ਖੋਰਨਾ ਸ਼ੁਰੂ ਕਰ ਦਿੱਤਾ। ਔਰ ਇਹ ਬਹੁਤ ਅੱਗੇ ਤੱਕ ਸੀ, ਇਸ ਨੂੰ ਖੋਰ ਕੇ ਜਦੋਂ ਇਹ ਪਿੱਛੇ ਨੂੰ ਲੈ ਗਿਆ ਤਾਂ ਅਗਲਾ ਬੰਨ ਵੀ ਇਹ ਤੋੜ ਸਕਦਾ ਸੀ। ਬੇਸ਼ੱਕ ਕੁਝ ਉੱਚਾ ਹੈ, ਸੜਕ ਉੱਚੀ ਹੈ, ਪਰ ਇੱਥੋਂ ਦੇ ਲੋਕਾਂ ਨੂੰ ਇਹ ਲੱਗਦਾ ਸੀ ਕਿ ਜੇਕਰ ਇਹ ਵਾਲਾ ਖੁਰ ਕੇ ਇੱਧਰ ਚਲਾ ਗਿਆ ਔਰ ਜੇਕਰ ਇਹ ਤੋੜਨ ਦੇ ਵਿੱਚ ਕਾਮਯਾਬ ਹੋ ਗਿਆ ਤਾਂ ਅੱਗੇ ਕਰੀਬ-ਕਰੀਬ 20 ਤੋਂ ਜ਼ਿਆਦਾ ਪਿੰਡ ਜਿਹੜੇ ਆ ਉਹ ਪਾਣੀ ਦੀ ਲਪੇਟ 'ਚ ਆ ਸਕਦੇ ਆ ਔਰ ਕਰੋੜਾਂ ਦਾ ਨੁਕਸਾਨ ਔਰ ਉਹਦੇ ਨਾਲ ਨਾਲ ਜਾਨੀ ਨੁਕਸਾਨ ਹੋਣ ਦੀ ਵੀ ਸੰਭਾਵਨਾ ਅਜਿਹੇ ਹਾਲਾਤਾਂ ਦੇ ਵਿੱਚ ਬਣ ਜਾਂਦੀ ਹੈ। ਪਰ ਇੱਥੋਂ ਦੇ ਲੋਕਾਂ ਨੇ ਅਗਾਊਂ ਆਪਣੇ ਪ੍ਰਬੰਧ ਕਰਦਿਆਂ ਇਹ ਸਾਰੇ ਦਾ ਸਾਰਾ ਕਾਰਜ ਸ਼ੁਰੂ ਕਰ ਲਿਆ। ਔਰ ਇਹ ਕਾਰਜ ਕੁਝ ਇਸ ਤਰ੍ਹਾਂ ਦੇ ਨਾਲ ਹੈ ਕਿ ਇਹ ਗੱਟੇ ਮਿੱਟੀ ਦੇ ਭਰੇ ਜਾ ਰਹੇ ਆ, ਮਿੱਟੀ ਆ ਰਹੀ ਹੈ ਬਾਹਰੋਂ। ਇਹ ਜਿੰਨੀ ਵੀ ਮਿੱਟੀ ਤੁਸੀਂ ਦੇਖ ਰਹੇ ਹੋ, ਇਹ ਬਾਹਰੋਂ ਟਰਾਲੀਆਂ ਭਰ ਭਰ ਕੇ ਆਉਂਦੀਆਂ ਔਰ ਇੱਥੋਂ ਗੱਟੇ ਭਰ ਕੇ ਇਸ ਤਰ੍ਹਾਂ ਦੇ ਕਰੇਟ ਤਿਆਰ ਕੀਤੇ ਜਾਂਦੇ ਆ। ਔਰ ਇਹ ਕਰੇਟ ਇਸ ਕਰਕੇ ਤਿਆਰ ਹੁੰਦੇ ਆ ਕਿ ਪਾਣੀ ਰੋਕਣ ਦੇ ਵਿੱਚ ਸਾਰੇ ਗੱਟੇ ਇਹ ਇਕੱਠੇ ਹੋ ਕੇ ਕਾਮਯਾਬ ਹੋ ਸਕਣ। ਇਹੋ ਚੀਜ਼ ਸੁਲਤਾਨਪੁਰ ਲੋਧੀ ਦੇ ਨੇੜੇ ਜਦੋਂ ਤੁੱਸੀ ਬੰਨ੍ਹ ਟੁੱਟਦਾ ਤੇ ਬਿਲਕੁਲ ਇਹੋ ਹੀ ਤਕਨੀਕ ਉੱਥੇ ਵੀ ਕਾਮਯਾਬ ਹੋਈ ਸੀ। ਤਾਂ ਬਿਲਕੁਲ ਉਸੇ ਤਰ੍ਹਾਂ ਦੇ ਨਾਲ ਇਹ ਜਿਹੜੇ ਆ ਇਹ ਸਾਰੇ ਨੌਜਵਾਨ ਜਿਹੜੇ ਆ ਸੇਵਾ ਕਰ ਰਹੇ ਆ। ਤਾਂ ਇਹ ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨ ਹੈ ਜਿਹੜੇ ਸੇਵਾ ਦੇ ਵਿੱਚ ਆਪਣਾ ਹਿੱਸਾ ਪਾ ਰਹੇ ਆ। ਤਾਂ ਦੂਜੇ ਪਾਸੇ ਪਹਿਲਾਂ ਇੱਧਰਲੇ ਪਾਸੇ ਗੱਟੇ ਲਾ ਕੇ ਇਸ ਨੂੰ ਰੋਕਿਆ ਵੀ ਗਿਆ। ਇਹ ਦੋ ਥਾਵਾਂ ਤੇ ਪਾੜ ਪਿਆ। ਦੋ ਥਾਵਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਤੇ ਮੈਂ ਮੌਜੂਦ ਹਾਂ ਔਰ ਦੂਜੀਆਂ ਤੁਹਾਨੂੰ ਨਾਲ ਤਸਵੀਰਾਂ ਜਿਹੜੀਆਂ ਨੇ ਦੂਜੇ ਬੰਨ੍ਹ ਦੀਆਂ ਦਿਖਾ ਰਹੇ ਹਾਂ ਕਿ ਥੋੜੀ ਦੂਰੀ ਤੇ, 100 ਮੀਟਰ ਦੀ ਦੂਰੀ ਦੇ ਵਿੱਚ ਹੀ ਇਹ ਜਿਹੜਾ ਸਾਰੇ ਦਾ ਸਾਰਾ ਸੀ। ਔਰ ਇਹ ਵਾਲਾ ਜਿਹੜਾ ਖੁਰਿਆ, ਇਸ ਨੂੰ ਪਹਿਲਾਂ ਕੁਝ ਗੱਟੇ ਲਾ ਕੇ ਪਹਿਲਾਂ ਤਾਂ ਕੰਟਰੋਲ 'ਚ ਕੀਤਾ, ਹੁਣ ਇਸ ਨੂੰ ਮਜ਼ਬੂਤ ਕੀਤਾ ਜਾ ਰਿਹਾ ਬੇਸਿਕਲੀ। ਤਾਂ ਇਹ ਸਾਰੇ ਸਾਰੇ ਸੇਵਾਦਾਰ ਔਰ ਜਿਹੜੇ ਇੱਥੋਂ ਦੇ ਲੋਕ ਹੈ, ਉਹ ਵੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਬਾਬਾ ਸਾਲਜਾ ਜੀ।
ਬਾਬਾ ਜੀ, ਕੀ ਤੁਹਾਨੂੰ ਕਿਵੇਂ ਲੱਗਾ ਕਿ ਇਹ ਸਾਰਾ ਖੋਰ ਕੇ ਨਿਕਲ ਜੂਗਾ? ਕਿਉਂਕਿ ਅੱਗੇ ਤਾਂ ਕਾਫੀ ਸਾਰਾ ਉੱਚਾ ਹੈਗਾ। ਬੇਸ਼ੱਕ ਇਹ ਪ੍ਰਬੰਧ ਜ਼ਰੂਰੀ ਹੈ, ਤੁਸੀਂ ਆਪਣੇ ਹਿਸਾਬ ਨਾਲ ਅਗਾਊਂ ਪ੍ਰਬੰਧ ਕਰ ਲਿਆ, ਪਰ ਤੁਹਾਨੂੰ ਲੱਗਦਾ ਸੀ ਕਿ ਇਹ ਵੀ ਖੋਰ ਸਕਦਾ ਇਸ ਨੂੰ?
ਇਹ ਜੀ ਖੋਰ ਸਕਦਾ, ਇਹਦੇ ਖੁਰ ਸਕਦਾ। ਇਹ ਮਤਲਬ ਵੀ 88 ਤੋਂ ਲੱਗ ਕੇ ਅੱਜ ਤੱਕ ਜਿਹੜਾ ਇਹ ਦਰਿਆ ਵਾ ਲੋਕਾਂ ਦੀਆਂ ਮਾਲਕੀ ਪੈਲੀਆਂ 'ਚ ਵਗ ਰਿਹਾ, ਵੀ ਜਿਹੜੀਆਂ ਜ਼ਮੀਨਾਂ ਵਾ ਇਹ ਮਾਲਕੀ ਆ ਇਹਨਾਂ ਦੇ ਵੇਚਦੀ, ਜਿੱਥੇ ਝੋਨਿਆਂ ਕਣਕਾਂ ਹੁੰਦੀਆਂ ਇਹ ਰੋੜ ਕੇ ਉਦੋਂ ਲੈ ਗਿਆ ਤੇ ਅੱਜ ਤੱਕ ਇਹ ਦਰਿਆ ਵਗ ਰਿਹਾ। ਬਾਕੀ ਜ਼ਮੀਨਾਂ ਵੀ ਇਹਨਾਂ ਨੇ ਬਹੁਤ ਜ਼ਿਆਦੀਆਂ ਖਰਾਬ ਕਰ ਘੱਤੀਆਂ। ਖਰਾਬ ਕਰਦਾ ਕਰਦਾ ਇਹ ਐਂਡ ਤੱਕ ਪਹੁੰਚ ਗਿਆ। ਪਹਿਲਾਂ ਵੀ ਉਸ ਇਲਾਕੇ 'ਚ ਉਦੋਂ ਪਿਛਲੇ ਸਾਲ ਦੇ ਵਿੱਚ ਬੰਨ੍ਹ ਟੁੱਟ ਗਿਆ, ਜ਼ਮੀਨਾਂ ਲੋਕਾਂ ਦੀਆਂ ਖਰਾਬ ਹੋਈਆਂ। ਐਰਕੀ ਵੀ ਇਹ ਟੁੱਟ ਕੇ ਤੇ ਪਿੱਛੋਂ ਤੋੜ ਕੇ ਨਾਲ ਜੁੜ ਚੱਲਿਆ ਉਹ ਬੰਨੇ, ਉਧਰੋਂ ਬੱਧਾ ਮੁੜ ਕੇ ਉਧਰੋਂ ਢਾਹ ਹੋ ਗਈ, ਫਿਰ ਇਸ ਬੰਨੇ ਢਾਹ ਆ ਗਈ, ਇਹ ਵੀ ਜਿਹੜੀ ਨਾਲ ਲੱਗ ਗਈ। ਇਹ ਜਨਤਾ ਨੇ ਬੜਾ ਜ਼ੋਰ ਦੇ ਕੇ ਟਰਾਲੀਆਂ ਨਾਲ ਮਿੱਟੀ ਲਿਆ ਲਿਆ ਕੇ ਪਾਸੋਂ ਤੋੜੇ ਕਰੇਟ ਮਹਾਂਪੁਰਖ ਜਿੰਨੇ ਵੀ ਬਾਬੇ ਬਿਧੀ ਚੰਦ ਕੇ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ ਮਹਾਂਪੁਰਖ, ਕਾਰ ਸੇਵਾ ਵਾਲੇ ਮਹਾਂਪੁਰਖ, ਸਾਰਿਆਂ ਸਕਟਾਸਾਂ ਨੇ ਇੱਥੇ ਆ ਕੇ ਜਿਹੜਾ ਪੂਰਾ ਯੋਗਦਾਨ ਦਿੱਤਾ, ਜਿਵੇਂ ਸਰਕਾਰ ਨੇ ਯੋਗਦਾਨ ਦਿੱਤਾ। ਇਹ ਇਲਾਕੇ ਦਾ ਸਰਦਾਰ ਲਾਲਜੀਤ ਸਿੰਘ ਭੁੱਲਰ ਮੰਤਰੀ ਆ, ਉਹ ਵੀ ਇਸ ਟਾਈਮ ਤੇ ਪੂਰਾ ਯੋਗਦਾਨ ਦੇ ਰਿਹਾ। ਇਹ ਦਾ ਕਿਸੇ ਚੀਜ਼ ਦੀ ਉਹਨੇ ਕਮੀ ਨਹੀਂ ਸਾਨੂੰ ਆਉਣ ਦਿੱਤੀ। ਕਰੇਟ ਕਰੂਟ ਜਿਹੜੇ ਜੋ ਵੀ ਉਹਦੀ ਸਰਕਾਰੀ ਸਹੂਲਤ ਹੋਈ ਉਹ ਸਾਨੂੰ ਦਿੱਤੀ ਹੋਈ ਆ। ਤੇ ਫੇਰ ਵੀ ਸਾਨੂੰ ਐਂ ਜਾਪਦਾ ਵੀ ਅਜੇ ਰੁਕਣ ਦਾ ਨਾਂ ਨਹੀਂ ਲੈ ਰਿਹਾ, ਵੀ ਅਸੀਂ ਰਾਤ ਦਿਨ ਇੱਥੇ ਰਾਤ ਦੇ 11 ਵਜੇ ਤੱਕ, 12 ਵਜੇ ਤੱਕ, 2 ਵਜੇ ਤੱਕ ਵੀ ਰਾਤ ਨੂੰ ਜਿਹੜੀ ਇਹ ਸੇਵਾ ਚੱਲਦੀ ਆ। ਤੇ ਸਾਡੀ ਇਹੋ ਹੀ ਅਪੀਲ ਆ ਸਰਕਾਰ ਨੂੰ ਵੀ ਇਹ ਜਿਹੜੀ ਬਾਕੀ ਜ਼ਮੀਨ ਆ ਜਿਹਦੇ ਵਿੱਚ 88 ਤੋਂ ਲਾ ਕੇ ਕੋਈ 40 ਜਾਂ 50 ਸਾਲ ਹੋ ਗਏ ਜ਼ਮੀਨ ਵਗਦੀ ਵਿੱਚ ਰੁੜੀ ਹੋਈ ਆ, ਉਹਨਾਂ ਨੂੰ ਨਾ ਕੋਈ ਸਰਕਾਰੀ ਸਹੂਲਤ, ਨਾ ਕੋਈ ਸਰਕਾਰੀ ਨੌਕਰੀ, ਉਹਨਾਂ ਦੇ ਜਿਹੜੀ ਆ ਇਸ ਟਾਈਮ ਨੇ ਜ਼ਿੰਦਗੀ ਜਿਹੜੀ ਬਰਬਾਦ ਹੋਈ ਆ, ਨਾ ਉਹ ਦਿਹਾੜੀ ਕਰਕੇ ਖਾ ਸਕਦੇ ਆ, ਕੋਈ ਉਹ ਕੰਮ ਨਹੀਂ ਕਰ ਸਕਦੇ, ਵੀ ਜ਼ਮੀਨ ਹੀ ਜ਼ਿਮੀਂਦਾਰ ਦੀ ਮਾਂ ਹੁੰਦੀ ਆ।
ਬਿਲਕੁਲ, ਬਾਅਦ ਚ ਤਾਂ ਮੁਆਵਜ਼ੇ ਮੰਗਣ ਜੋਗੇ ਰਹਿ ਜਾਂਦੇ ਲੋਕ। ਇਹ ਦੱਸ ਸਕਦੇ ਹੋ ਕਿ ਇਹ ਕਿੱਥੋਂ ਸ਼ੁਰੂ ਹੋਇਆ ਸੀ, ਖੁਰਨਾ ਕਿੱਥੋਂ ਸ਼ੁਰੂ ਹੋਇਆ ਇਹ?
ਇਹ ਜੀ ਉਹ ਮਰੜੇ ਤੋਂ ਸ਼ੁਰੂ ਇਹ ਹੋਇਆ ਖੁਰਨਾ, ਇਹ ਖੁਰਦਾ ਖੁਰਦਾ ਵਾਧਾ ਵਾਧਾ ਕੋਹ ਪਲਾਂ ਦੇ ਵਿੱਚ ਹੀ ਇਹਨਾਂ ਘੰਟਿਆਂ ਦੇ ਵਿੱਚ ਹੀ ਐਡਾ ਵੱਡਾ ਘੇਰਾ ਬਣਾ ਗਿਆ, ਜਿਹੜਾ ਕੱਲ ਅਸੀਂ ਪਰਸੋਂ ਤੇ
ਜਾਣੀ ਕਹਿਣ ਦਾ ਮਤਲਬ ਇਹ ਹੈ ਕਿ ਇੱਥੋਂ ਸਿੱਧਾ ਸੀ, ਉਹ ਉੱਥੋਂ ਇੱਥੋਂ ਸਿੱਧਾ ਸੀ ਔਰ ਇੱਧਰ ਨੂੰ ਸਿੱਧਾ ਸੀ ਇਹ।
ਐ ਸਿੱਧਾ ਹੀ ਇੰਨਾ ਖੁਰਿਆ, ਉਹ ਤਾਂ ਪਹਿਲਾਂ ਦਰਿਆ ਨੇ ਜ਼ਮੀਨ ਢਾਈ ਹੋਈ ਸੀ ਨਾ, ਜਿਹੜੀ ਮਾਲਕੀ ਜ਼ਮੀਨਾਂ ਦੇ ਵਿੱਚ ਦਰਿਆ ਤੇ ਪਹਿਲਾਂ ਵਗਣ ਹੀ ਦਿਆ ਸੀ, ਉਹ ਤਾਂ ਜ਼ਮੀਨਾਂ ਬਰਬਾਦ ਹੋਈਆਂ ਹੋਈਆਂ ਸੀ, ਪਰ ਨਵੇਂ ਸਿਰ ਤੇ ਜਿਹੜੀਆਂ ਜ਼ਮੀਨਾਂ ਜਿਹੜੀਆਂ ਨੇ ਬਰਬਾਦ ਕਰ ਘੱਤੀਆਂ। ਤੇ ਜਿਹੜੀਆਂ ਇਹ ਕਰ ਘੱਤੀਆਂ, ਇਹ ਇੱਥੋਂ ਕਰਕੇ ਜੇ ਇੱਥੋਂ ਖਿਸਕ ਜਾਂਦਾ ਵਾ, ਇਹ ਇੱਥੋਂ ਗੁੜ ਤੋਂ ਖਿਸਕ ਜਾਂਦਾ ਤੇ ਖੇਮ ਕਰਨ ਤੱਕ ਮਾਰ ਕਰੂਗਾ, ਬੜਿਆਂ ਲੋਕਾਂ ਦਾ ਨੁਕਸਾਨ ਹੋਊਗਾ, ਲੋਕ ਬੇਘਰ ਹੋ ਜਾਣਗੇ। ਜਿਵੇਂ ਇੱਕ ਆਪਣੇ ਉਹਦਾ ਪਿੰਡ ਆਲੀਆਂ ਕਲਾਂ ਲਾਗੇ ਹੋਇਆ ਵਾ, ਜਿਵੇਂ ਮਤਲਬ ਵੀ ਉੱਥੇ ਖੇਮ ਕਰ ਸੁਲਤਾਨਪੁਰ ਲੋਧੀ ਲਾਗੇ ਹੋਇਆ ਵਾ, ਤੁਸੀਂ ਆਪ ਜੀ ਖਬਰ ਲੈ ਕੇ, ਉਹਦੇ ਵਾਂਗੂ ਇਹ ਮਾਰ ਪੈਣੀ ਸੀ।
ਸੁਲਤਾਨਪੁਰ ਲੋਧੀ
ਇਹ ਦੁਬਾਰਾ ਬੰਨ ਦੇ ਬਰੋਬਰ ਪਾਣੀ ਹੋ ਕੇ ਫਿਰ ਬੰਨ ਕਿਸੇ ਦਾ ਟੁੱਟਣਾ। ਸਾਡੇ ਪਿੰਡ ਸਭਰਾ ਵਾਲੇ ਦਾ ਨੂੰ ਨਿਮਾਣ ਜ਼ਿਆਦੀ ਆ, ਜਦੋਂ ਇਹ ਪਾਣੀ ਵੜ ਗਿਆ, ਮੁੜ ਕੇ ਪਾਣੀ ਰੁਕਣਾ ਨਹੀਂਗਾ।
ਬਿਲਕੁਲ, ਇੱਧਰਲਾ ਪਾਸਾ ਸਾਰਾ ਨੀਵਾਂ ਹੈ।
ਨੀਵਾਂ ਹੈ ਤੇ ਇਹ ਦਿਨੋਂ ਦਿਨ ਜਿਹੜਾ ਦਰਿਆ ਵਾ, ਇਹ ਬੰਨ ਦੇ ਨੇੜੇ ਲੱਗ ਗਿਆ ਵਾ। ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਪੱਕੀ ਕੰਧ ਕੱਢੇ ਇਹਦੇ ਨਾਲ ਤੇ ਕੋਈ ਮਤਲਬ ਅੱਧੇ ਕਿੱਲੇ ਦੀ ਚੌੜੀ ਕਰਕੇ ਜਾਂ 2 ਕਨਾਲਾਂ ਦੀ ਲੰਮੀ ਕੰਧ ਕੱਢੇ ਤੇ ਬੰਨ ਰੋਕ ਸਕਦਾ ਆ। ਜਿਹੜਾ ਇਹ ਕੱਚਾ ਕੰਮ ਆ, ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਫੇਰ ਢਾਹ ਕੇ ਖੜ ਸਕਦਾ। ਇਹ ਤਾਂ ਰੋਕ ਆ, ਇਹ ਕੁਝ ਦਿਨਾਂ ਵਾਸਤੇ ਰੋਕ ਆ ਵੀ ਇਹ ਰੁਕ ਜੂ ਆ।
ਮੱਲਮ ਲੱਗੀ ਹੈ ਕੁਛ ਕੁਛ ਸਮੇਂ ਵਾਸਤੇ।
ਅੱਗੋਂ ਸਮੇਂ ਵਾਸਤੇ ਮਲਮ ਲੱਗੀ ਆ। ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇੰਨਾ ਪੱਕਾ ਕੀਤਾ ਜਾਵੇ। ਜਿਹੜੇ ਤੁਸੀਂ ਮਗਰੋਂ ਮੁਆਵਜ਼ੇ ਦੇਣੇ ਆ, ਲੋਕਾਂ ਦੇ ਨਾਲ ਜਾ ਕੇ ਪਤਾ ਕਰਨਾ ਤੇ ਅੱਜ ਮੌਕਾ ਸਾਂਭ ਲਓ।
ਬਿਲਕੁਲ ਠੀਕ ਹੈ ਕਿ ਮੌਕੇ ਨੂੰ ਪਹਿਲਾਂ ਸਾਂਭਿਆ ਜਾਣਾ ਚਾਹੀਦਾ। ਔਰ ਕਮਾਲ ਦੀ ਗੱਲ ਇਹਨਾਂ ਨੇ ਇਹ ਦੱਸੀ ਹੈ ਕਿ ਇਹ Sutlej ਨੇ ਕਿੰਨੀ ਤੇਜ਼ੀ ਦੇ ਨਾਲ ਇਹ ਸਾਰਾ ਖਾਰਿਆ ਕਿ ਉੱਥੋਂ ਜਿੱਥੋਂ ਇਹ ਦੱਸ ਰਹੇ ਆ ਕਾਰਨਰ, ਉਹ ਵਾਲਾ ਕਾਰਨਰ ਹੈ ਜਿਹੜਾ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਵੀ ਕਰਦੇ ਹਾਂ ਕਿ ਉੱਥੋਂ ਇਹ ਸ਼ੁਰੂ ਹੁੰਦਾ ਹੈ ਔਰ ਇਹ ਖੋਰ ਕੇ ਪਿੱਛੇ ਤੱਕ ਲੈ ਆਉਂਦਾ ਹੈ, ਇੱਧਰ ਤੱਕ ਲੈ ਕੇ ਆਉਂਦਾ ਹੈ। ਜੇਕਰ ਕੁਝ ਘੰਟੇ ਜਾਂ ਇੱਕ ਰਾਤ ਇਹ ਪਤਾ ਨਾ ਲੱਗਦਾ ਤਾਂ ਸ਼ਾਇਦ ਇਹ ਲੋਕ ਇਹ ਵੇਲਾ ਸਾਂਭ ਨਾ ਸਕਦੇ। ਹੋ ਸਕਦਾ ਸੀ ਕਿ ਸੜਕ ਨੂੰ ਖੋਰ ਕੇ ਇਹ ਸਾਰੇ ਦਾ ਸਾਰਾ ਪਾਣੀ ਜਿਹੜਾ ਇਹ ਉਹ ਅੱਗੇ ਲੰਘ ਜਾਂਦਾ ਹੈ। Sutlej ਦੇ ਬਿਲਕੁਲ ਕੰਢੇ ਤੇ ਹੈ ਔਰ Sutlej ਦੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਹੈ, ਜਿਹੜਾ ਕਿ ਫਿਰੋਜ਼ਪੁਰ ਫਾਜ਼ਿਲਕਾ ਏਰੀਏ ਨੂੰ ਜਾ ਕੇ ਬਹੁਤ ਜ਼ਿਆਦਾ ਮਾਰ ਕਰਦਾ, ਜਿੱਥੇ ਜਾ ਕੇ ਅੱਗੇ ਜਾ ਕੇ ਡਾਫ ਲੱਗ ਜਾਂਦੀ ਹੈ, ਉਹ ਏਰੀਏ ਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਹੈ। ਔਰ ਇਸ ਵੇਲੇ ਇਹ ਸਾਰੀ ਸੰਗਤ ਹੈ ਜਿਹੜੀ ਇਹ ਸੇਵਾ ਦੇ ਵਿੱਚ ਲੱਗੀ ਹੋਈ ਹੈ। ਪਿੱਛੋਂ ਮਿੱਟੀ ਆਉਂਦੀ ਹੈ ਔਰ ਮਿੱਟੀ ਨੂੰ ਇੱਥੋਂ ਗੱਟਿਆਂ ਦੇ ਵਿੱਚ, ਤੋੜਿਆਂ ਦੇ ਵਿੱਚ ਭਰ ਕੇ ਤੇ ਇਸ ਤਰ੍ਹਾਂ ਦੇ ਕ੍ਰੇਟ ਜ਼ਰੂਰ ਤਿਆਰ ਕਰ ਲਏ ਜਾਂਦੇ ਆ ਔਰ ਉਸ ਤੋਂ ਅੱਗੇ ਇਹਨਾਂ ਨੂੰ ਅੱਗੇ ਲਾਇਆ ਜਾਂਦਾ ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਇਹਨਾਂ ਲੋਕਾਂ ਵਾਸਤੇ ਵੱਡੀ ਮੁਸੀਬਤ ਨਾ ਪੈਦਾ ਕਰ ਸਕੇ। ਸਮੇਂ ਦੇ ਆਉਣ ਤੋਂ, ਉਹ ਸਮੇਂ ਮਾੜੇ ਸਮੇਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਇਸ ਨੂੰ ਕੰਟਰੋਲ ਕਰ ਲਿਆ ਜਾਵੇ।